ਅੱਜ ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ। ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ, ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ।
ਨਾ ਨਾ, ਕੋਈ ਗੱਲ ਨਹੀਂ।
ਔਰ ਆਕਸੀਜਨ ਪਲਾਂਟ ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ ਤੇ ਲਗਭਗ 1200 ਸਿਲੰਡਰ 24 ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ।
जो कि भारतीय राजनीतिक और भोआ विधानसभा के क्षेत्र के विधायक हैं, पंजाब के कैबिनेट मंत्री हैं, पंजाब के food supply minister.
Sir, please, sir, look at.
Honorable Chairman, Mr.
Look at.
ਅੱਜ ਜਿਹੜਾ ਸਭ ਤੋਂ ਵੱਡਾ ਸਾਡਾ ਆਕਸੀਜਨ ਪਲਾਂਟ ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ 1200 cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ। 1200 ਸਿਲੰਡਰ ਵਾਸਤੇ ਮਤਲਬ ਹੈ ਅਸੀਂ 500 ਬੈੱਡ, 750 ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ, ਭਗਵਾਨ ਨਾ ਕਰੇ ਕਿ ਜ਼ਿੰਦਗੀ 'ਚ ਕਿਸੇ ਨੂੰ ਇਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ।
ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨੇ ਵ੍ਹਾਈਟ ਮੈਡੀਕਲ ਕਾਲਜ Pathankot ਵਿਖੇ ਕੀਤਾ ਆਕਸੀਜਨ ਪਲਾਂਟ ਦਾ ਉਦਘਾਟਨ। ਅੱਜ ਵ੍ਹਾਈਟ ਮੈਡੀਕਲ ਕਾਲਜ ਦੇ ਸਹਿਯੋਗ ਨਾਲ ਜ਼ਿਲ੍ਹਾ ਪਠਾਨਕੋਟ ਨੂੰ ਇੱਕ ਵੱਡਾ ਤੋਹਫਾ ਆਕਸੀਜਨ ਪਲਾਂਟ ਦਾ ਮਿਲਿਆ ਹੈ। ਲਾਲਚੰਦ ਕਟਾਰੂਚੱਕ। ਅੱਜ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨੇ ਵ੍ਹਾਈਟ ਮੈਡੀਕਲ ਕਾਲਜ Pathankot ਵਿਖੇ ਇੱਕ ਸਮਾਰੋਹ ਦੌਰਾਨ ਮੁੱਖ ਮਹਿਮਾਨ ਵਜੋਂ ਹਾਜ਼ਰ ਹੋ ਕੇ ਨਵੇਂ ਬਣਾਏ ਗਏ ਆਕਸੀਜਨ ਪਲਾਂਟ ਦਾ ਉਦਘਾਟਨ ਕਰਕੇ ਪਲਾਂਟ ਨੂੰ ਚਲਾਇਆ ਗਿਆ। ਇਸ ਮੌਕੇ ਤੇ ਵ੍ਹਾਈਟ ਮੈਡੀਕਲ ਕਾਲਜ ਦੇ ਚੇਅਰਮੈਨ Swaran Singh Salaria ਵੀ ਮੌਜੂਦ ਰਹੇ। ਚੇਅਰਮੈਨ ਵ੍ਹਾਈਟ ਮੈਡੀਕਲ ਕਾਲਜ Pathankot Swaran Singh Salaria ਵੱਲੋਂ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਮੁੱਖ ਮਹਿਮਾਨ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਬਹੁਤ ਹੀ ਇਤਿਹਾਸਿਕ ਦਿਨ ਹੈ ਕਿ ਵ੍ਹਾਈਟ ਮੈਡੀਕਲ ਕਾਲਜ Pathankot ਵਿਖੇ ਆਕਸੀਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਅੰਦਰ ਤੀਸਰਾ ਚੌਥਾ ਆਕਸੀਜਨ ਪਲਾਂਟ ਹੈ। ਉਹਨਾਂ ਇਹ ਵੀ ਕਿਹਾ ਕਿ ਬਹੁਤ ਹੀ ਵਧੀਆ ਕਾਰਜ ਹੈ ਜੋ ਕਿ ਸਮੇਂ ਦੀ ਲੋੜ ਸੀ, ਉਹਨਾਂ ਵੱਲੋਂ ਆਕਸੀਜਨ ਪਲਾਂਟ ਲਗਾਇਆ ਗਿਆ ਹੈ ਅਤੇ ਉਹਨਾਂ ਦੱਸਿਆ ਕਿ ਕਰੀਬ 1200 ਆਕਸੀਜਨ ਦੇ ਗੈਸ ਸਿਲੰਡਰ ਮੌਜੂਦ ਰਹਿਣਗੇ। ਉਹਨਾਂ ਕਿਹਾ ਕਿ ਪਿਛਲੇ ਸਮੇਂ ਦੌਰਾਨ ਵੀ ਜਦੋਂ ਕੋਵਿਡ ਦਾ ਸਮਾਂ ਸੀ ਤਾਂ ਵ੍ਹਾਈਟ ਮੈਡੀਕਲ ਕਾਲਜ Pathankot ਵੱਲੋਂ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਸੀ।
ਇਸ ਮੌਕੇ ਤੇ Swaran Singh Salaria, Chairman, White Medical College Pathankot ਨੇ ਕਿਹਾ ਕਿ ਉਹ ਕੈਬਨਿਟ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਹਨ ਕਿ ਉਹਨਾਂ ਵੱਲੋਂ ਅੱਜ ਇੱਕ ਆਕਸੀਜਨ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਵ੍ਹਾਈਟ ਮੈਡੀਕਲ ਕਾਲਜ ਜਨਤਾ ਦੀ ਸੇਵਾ ਲਈ ਹਮੇਸ਼ਾ ਅੱਗੇ ਰਹੇਗਾ। ਮੈਡੀਕਲ ਕਾਲਜ ਵੱਲੋਂ ਘੱਟ ਰੇਟ ਵਿੱਚ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਜੋ ਕਾਰਡ ਹੋਲਡਰ ਹਨ, ਉਹਨਾਂ ਦਾ ਬਿਨਾਂ ਕਿਸੇ ਖਰਚ ਤੋਂ ਇਲਾਜ ਪੂਰੀ ਤਰ੍ਹਾਂ ਨਾਲ ਫ੍ਰੀ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਵ੍ਹਾਈਟ ਮੈਡੀਕਲ ਕਾਲਜ ਪਠਾਨਕੋਟ ਨੇ ਜਨਤਾ ਨਾਲ ਵਾਅਦਾ ਕੀਤਾ ਸੀ ਕਿ ਖੇਤਰ ਨੂੰ ਇੱਕ ਵੱਡਾ ਪ੍ਰੋਜੈਕਟ ਦਿੱਤਾ ਜਾਵੇਗਾ ਅਤੇ ਅੱਜ ਉਹਨਾਂ ਵੱਲੋਂ ਜ਼ਿਲ੍ਹਾ ਪਠਾਨਕੋਟ ਨਾਲ ਕੀਤਾ ਵਾਅਦਾ ਪੂਰਾ ਕੀਤਾ ਗਿਆ ਹੈ। ਸਮਾਰੋਹ ਦੇ ਅੰਤ ਵਿੱਚ ਕਾਲਜ ਵੱਲੋਂ ਮੁੱਖ ਮਹਿਮਾਨ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੂੰ ਦੋਸ਼ਾਲਾ ਭੇਟ ਕਰਕੇ ਅਤੇ ਯਾਦਗਾਰ ਚਿੰਨ੍ਹ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ ਔਰ ਵ੍ਹਾਈਟ ਮੈਡੀਕਲ ਕਾਲਜ ਬੰਧਾਣੀ ਦੇ ਅੰਦਰ, ਭੁੰਗਲ ਦੇ ਅੰਦਰ ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ, ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ। ਔਰ ਆਕਸੀਜਨ ਪਲਾਂਟ ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ ਤੇ ਲਗਭਗ 1200 ਸਿਲੰਡਰ 24 ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ। ਸੋ ਜਿਹੜੀ ਮੈਡੀਕਲ ਕਾਲਜ ਦੀ, ਹਸਪੀਟਲ ਦੀ ਲੋੜ ਹੈ ਆਕਸੀਜਨ ਨੂੰ ਲੈ ਕੇ, ਨਾ ਕੇਵਲ ਉਹਦੀ ਪੂਰਤੀ ਕਰੇਗਾ ਬਲਕਿ ਕਿਸੇ ਐਮਰਜੈਂਸੀ ਵੇਲੇ ਵੀ ਸੁਸਾਇਟੀ ਦੇ ਅੰਦਰ ਕਿਤੇ ਵੀ ਲੋੜ ਪੈ ਸਕਦੀ ਹੈ, ਉਹਨੂੰ ਵੀ ਇਹ ਉਹਦੀ ਪੂਰਤੀ ਕਰਨਗੇ। ਸੋ ਅੱਜ ਮੇਰੇ ਵੱਡੇ ਭਰਾ ਔਰ ਤੁਹਾਡੇ ਸਾਰਿਆਂ ਦੇ ਕੋਈ ਪਹਿਚਾਣ ਦੇ ਮੁਹਤਾਜ ਨਹੀਂ, Swaran Salaria ਜੀ, ਜਿਹੜੇ ਓਨਰ ਵੀ ਨੇ ਔਰ ਇਹਨੂੰ ਲੀਡ ਵੀ ਉਹ ਕਰਦੇ ਨੇ। ਉਹਨਾਂ ਨੇ ਅੱਜ ਬੜਾ ਮੈਂ ਸਮਝਦਾ ਵੀ ਇੱਕ ਵੱਡਾ ਇੱਥੇ ਇੱਕ ਲੋੜ ਜਿਹੜੀ ਮੈਂ ਸਮਝਦਾ ਆਮ ਤੌਰ ਤੇ ਹੁੰਦੀ ਹੈ ਕਿਸੇ ਉਸ ਵੇਲੇ ਮਨੁੱਖ ਨੂੰ ਜਦੋਂ ਉਹ ਜ਼ਿੰਦਗੀ ਦੀਆਂ ਸਾਹਾਂ ਗਿਣ ਰਿਹਾ ਹੁੰਦਾ, ਤਾਂ ਇਹ ਇੱਕ ਜਿਹੜੀ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਜਿਹੜਾ ਮੌਕਾ। ਸੋ ਇੱਥੇ ਜਿਹੜਾ ਵੀ ਕੋਈ ਮਰੀਜ਼ ਆਵੇ, ਮੇਰੀਆਂ ਦੁਆਵਾਂ ਨੇ ਉਹ ਤੰਦਰੁਸਤ ਹੋ ਕੇ ਜਾਵੇ, ਉਹਦੀਆਂ ਆਸਾਂ ਉਮੀਦਾਂ ਜੋ ਇੱਥੇ ਲੈ ਕੇ ਆਂਦਾ ਉਹ ਪੂਰੀਆਂ ਹੋਣ। ਸੋ ਤੁਹਾਨੂੰ ਵੀ ਸਭ ਨੂੰ ਮੀਡੀਆ ਦੇ ਰਾਹੀਂ ਮੈਂ ਲੋਕਾਂ ਨੂੰ ਇਸ ਗੱਲ ਲਈ ਮੁਬਾਰਕਬਾਦ ਦੇ ਰਿਹਾ ਕਿ ਉਹ ਇੱਥੇ ਆ ਕੇ ਆਪਣਾ ਜਿੱਥੇ ਇਲਾਜ ਵੀ ਕਰਾਉਣ, ਬਿਹਤਰ ਇਲਾਜ ਦੇ ਪ੍ਰਬੰਧ ਵੀ ਨੇ ਤੇ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਇੱਕ ਲੋੜ ਹੁੰਦੀ ਹੈ, ਉਹ ਹੁਣ ਅੱਗੇ ਪਿੱਛੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ ਲੋੜ ਦੀ ਪੂਰਤੀ ਹੋਏਗੀ। ਸੋ ਵਧੀਆ।
ਸਰ, ਕੋਵਿਡ ਦੇ ਦੌਰਾਨ ਬਹੁਤ ਵੱਡੀ ਜਿਹੜੀ ਕਿੱਲਤ ਰਹੀ ਸੀਗੀ ਆਕਸੀਜਨ ਦੀ, ਤੁਹਾਨੂੰ ਲੱਗਦਾ ਹੈ ਕਿ ਇਹ ਪਲਾਂਟ ਲੋਕਾਂ ਲਈ ਸਹਾਇਕ ਰਹੇਗਾ? ਔਰ ਉਸ ਵਕਤ ਵ੍ਹਾਈਟ ਮੈਡੀਕਲ ਕਾਲਜ ਨੇ ਬਹੁਤ ਵੱਡਾ ਵਾਈਟਲ ਰੋਲ ਪਲੇ ਕੀਤਾ ਸੀਗਾ ਲੋਕਾਂ ਦੀ ਸੇਵਾ ਕਰਕੇ।
ਨਹੀਂ, ਲਾਜ਼ਮੀ। ਮੈਂ ਤੇ ਅਕਸਰ ਹੀ ਕਈ ਵਾਰੀ ਕਹਿੰਦਾ ਹੁੰਦਾ ਵੀ ਕੋਵਿਡ ਨੇ ਸਾਨੂੰ ਬਹੁਤ ਕੁਝ ਸਿਖਾਇਆ।
ਕੋਵਿਡ ਨੇ ਮਨੁੱਖ ਨੂੰ ਇਹ ਦਰਸਾ ਦਿੱਤਾ ਵੀ ਕੁਦਰਤ ਵੀ ਆਪਣੇ ਆਪ 'ਚ ਕੋਈ ਚੀਜ਼ ਹੈਗੀ ਹੈ। ਸੋ ਸਾਨੂੰ, ਮੈਂ ਇੱਕ ਹੋਰ ਵੀ ਗੱਲ ਅੱਜ ਨਾਲ ਕਹਾਂਗਾ ਵੀ ਪਲਾਂਟੇਸ਼ਨ ਦੇ ਉੱਤੇ ਵੀ ਵੱਧ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਜਿਹੜੀ ਨੈਚੁਰਲ ਹਵਾ ਜਾਂ ਨੈਚੁਰਲ ਜਿਹੜਾ ਐਨਵਾਇਰਮੈਂਟ ਹੈ, ਉਹ ਜਿੰਨਾ ਦੂਸ਼ਿਤ ਹੋਣ ਤੋਂ ਅਸੀਂ ਬਚਾਵਾਂਗੇ, ਅਸੀਂ ਬਿਮਾਰੀਆਂ ਤੋਂ ਵੀ ਬਚਾਂਗੇ। ਔਰ ਮੈਂ ਇਸ ਮੌਕੇ ਇਹ ਵੀ ਗੱਲ ਨਾਲ ਜੋੜਨੀ ਚਾਹੁੰਦਾ, ਸੋ ਮੈਂ ਸਮਝਦਾ ਵੀ ਭਵਿੱਖ ਦੇ ਅੰਦਰ ਜਿੰਨੀਆਂ ਵੀ ਕੋਈ ਚੁਣੌਤੀਆਂ ਨੇ ਮਨੁੱਖੀ ਸਮਾਜ ਨੂੰ, ਜ਼ਿੰਦਗੀ ਨੂੰ, ਸਾਹਾਂ ਨੂੰ, ਉਹ ਚੁਣੌਤੀਆਂ ਨੂੰ ਮਤਲਬ ਜਿਹੜਾ ਆ ਉਹ ਟਾਈਮ ਟਾਈਮ ਦੇ ਉੱਤੇ, ਕਿਉਂਕਿ ਸਭ ਸੁਸਾਇਟੀ ਅਪਡੇਟ ਹੁੰਦੀ ਹੈ। ਸੋ ਅੱਜ ਇਹ ਮੈਂ ਸਮਝਦਾ ਵੀ ਇੱਕ ਵੱਡੀ ਅਪਡੇਟ ਹੈ ਕਿ ਜਿਹੜਾ ਇੱਥੇ ਇਹ ਪਲਾਂਟ ਲੱਗਾ।
ਸਭ ਤੋਂ ਪਹਿਲੇ ਤਾਂ ਮੈਂ ਸਾਡੇ ਬਹੁਤ ਹੀ ਆਦਰਨੀय, ਬਹੁਤ ਹੀ ਲੋਕਾਂ ਦੇ ਦਿਲਾਂ ਦੇ ਧੜਕਣ, ਸਾਡੇ local Cabinet Minister, Government of Punjab, Lal Chand Kataruchak ਜੀ, ਇਹਨਾਂ ਦਾ ਮੈਂ ਸਾਰੇ ਹਸਪੀਟਲ ਦੇ ਸਟਾਫ ਦੀ ਤਰਫੋਂ, ਆਪਣੀ ਤਰਫੋਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਟਾਈਮ ਕੱਢ ਕੇ ਆ ਕੇ ਅੱਜ ਜਿਹੜਾ ਸਭ ਤੋਂ ਵੱਡਾ ਸਾਡਾ ਆਕਸੀਜਨ ਪਲਾਂਟ ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ 1200 cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ। 1200 ਸਿਲੰਡਰ ਵਾਸਤੇ ਮਤਲਬ ਹੈ ਅਸੀਂ 500 ਬੈੱਡ, 750 ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ, ਭਗਵਾਨ ਨਾ ਕਰੇ ਕਿ ਜ਼ਿੰਦਗੀ 'ਚ ਕਿਸੇ ਨੂੰ ਇੱਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ ਕਿ ਸਭ ਤੋਂ ਬੈਸਟ, ਸਭ ਤੋਂ ਸਸਤਾ ਔਰ ਸਭ ਤੋਂ ਬਿਹਤਰੀਨ ਇਲਾਜ ਪਰਿਵਾਰ ਦੀ ਤਰਫੋਂ ਜਿਹੜਾ ਹੁੰਦਾ ਹੈ, ਮਾਰਕੀਟ ਦੇ 25% ਇਲਾਜ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋ, ਹਾਰਟ ਦੀ ਸਰਜਰੀ ਹੋਏ, ਕੋਈ ਸਰਜਰੀ ਹੋਏ, ਕੋਈ ਕਿਸੇ ਕੋਲ ਅਗਰ ਕਾਰਡ ਹੈ ਤੇ 1 ਰੁਪਿਆ ਲਗਾਉਣ ਦੀ ਜ਼ਰੂਰਤ ਨਹੀਂ ਹੈ। ਆਓ, ਆਪਣਾ ਸਰਜਰੀ ਕਰਾਓ, ਜਾਓ, ਕਿਉਂਕਿ ਹੁਣ ਮੇਰਾ ਨਹੀਂ ਖਿਆਲ ਹੈ ਕੋਈ ਬਾਹਰੋਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਇੱਥੇ ਇੱਕ ਹੀ ਡਿਪਾਰਟਮੈਂਟ ਹੈ, ਪੂਰੇ ਦੀ ਪੂਰੇ ਡਾਕਟਰ, ਪੂਰੇ ਦੇ ਪੂਰੇ ਇਕਵਿਪਮੈਂਟ ਸਾਰਾ ਅਵੇਲੇਬਲ ਹੈਗਾ। ਇੱਕ ਵਾਰੀ ਫਿਰ ਮੇਰੇ ਸਾਰੇ ਵ੍ਹਾਈਟ ਮੈਡੀਕਲ ਕਾਲਜ ਦੀ ਸਟਾਫ ਦੀ ਤਰਫੋਂ, ਮੇਰੀ ਤਰਫੋਂ, ਮੰਤਰੀ ਜੀ ਦਾ, ਮੇਰੇ ਪ੍ਰੈਸ ਵਾਲਿਆਂ ਦਾ, ਮੀਡੀਆ ਲੋਕੀ ਜਿਹੜੇ ਮੇਰੇ ਦੋਸਤ ਭਰਾ ਆਏ ਨੇ ਇੱਥੇ, ਐਡਮਿਨਿਸਟ੍ਰੇਸ਼ਨ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਇੱਥੇ ਆਏ, ਇਹਨਾਂ ਨੇ ਬਲੈਸਿੰਗ ਦਿੱਤੀਆਂ ਨੇ, ਇਸ ਮੌਕੇ ਨੂੰ ਗ੍ਰੇਸ ਕੀਤਾ ਹੈ। ਇਸ ਹਲਕੇ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਮੰਤਰੀ ਜੀ, ਬਲੀਵ ਕਰੋ, ਜਦੋਂ ਆਕਸੀਜਨ ਨਹੀਂ ਮਿਲਦੀ ਸੀਗੀ, ਮੇਰੇ ਅੱਖਾਂ ਦੇ ਸਾਹਮਣੇ ਲੋਕੀ ਮਰੇ, ਬੜਾ ਦੁੱਖ ਹੁੰਦਾ ਹੈ। ਤੇ ਜਦੋਂ ਅਸੀਂ ਪ੍ਰਣ ਕੀਤਾ ਸੀਗਾ ਕਿ ਇਸ ਹਲਕੇ ਨੂੰ ਇੱਕ ਚੰਗਾ ਵੱਡਾ ਨਿਆ ਪਲਾਂਟ ਦੇਵਾਂਗੇ, ਉਹ ਅੱਜ ਅਸੀਂ ਦੇਤਾ। ਔਰ ਨਸੀਬ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਮੰਤਰੀ ਜੀ ਨੇ ਉਦਘਾਟਨ ਕੀਤਾ, ਸਭ ਤੋਂ ਖੁਸ਼ੀ ਦੀ ਗੱਲ ਹੈ। ਇਹਨਾਂ ਵਾਸਤੇ, ਸਾਰਿਆਂ ਵਾਸਤੇ ਮੈਂ ਤਾਲੀਆਂ ਮਾਰਨ ਨੂੰ ਤੁਹਾਨੂੰ ਕਹਾਂਗਾ ਕਿ ਇਹਨਾਂ ਦਾ ਸੇਵਾ ਇਸ ਹਲਕੇ ਵਾਸਤੇ 24 ਘੰਟੇ ਹਾਜ਼ਰ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ। ਮੇਰੇ ਵੀਰਾਂ ਨੂੰ ਬੇਨਤੀ ਹੈ, ਆਇਓ, ਚਾय ਪਾਣੀ ਪੀ ਕੇ ਜਾਣਾ, ਇੱਦਾਂ ਨਹੀਂ ਜਾਣਾ। ਧੰਨਵਾਦ।